ਜਦੋਂ ਵਰਤਮਾਨ ਤੇ ਆਉਣ ਵਾਲੀ ਪੀੜ੍ਹੀ ਸਾਨੂੰ ਅਸੀਂ ਆਪਣੀ ਮਾਤ ਭਾਸ਼ਾ ਤੋਂ ਦੂਰ ਕਰ ਚੁੱਕੇ ਹਾਂ, ਤਾਂ ਪੰਜਾਬ ਅਤੇ ਪੰਜਾਬੀਅਤ ਦੇ ਭਵਿੱਖ ਬਾਰੇ ਸ਼ੰਕੇ ਉਤਪੰਨ ਹੋਣਾ ਲਾਜ਼ਮੀ ਹੈ। ਵਰਤਮਾਨ ਸਥਿਤੀ ਵਿੱਚ ਉਦੋਂ ਹੋਰ ਵੀ ਗੰਭੀਰ ਸੰਕਟ ਬਣ ਜਾਂਦਾ ਹੈ ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜ਼ਮਾਨੇ ਵਿੱਚ ਪੰਜਾਬੀ ਭਾਸ਼ਾ ਦੇ ਰੁਜ਼ਗਾਰ ਉਤਪੰਨ ਕਰਨ ਦੀ ਸਮਰੱਥਾ ਦੇ ਉੱਪਰ ਵੀ ਪ੍ਰਸ਼ਨ ਚਿੰਨ੍ਹ ਲੱਗਦੇ ਹਨ। ਔਰ ਜਦੋਂ ਅੱਜ ਅਸੀਂ ਦੇਖਦੇ ਹਾਂ ਕਿ ਦੋ ਹਜ਼ਾਰ ਚੌਵੀ ਵਿੱਚ ਇੱਕ ਸਮਾਂ ਅਜਿਹਾ ਵੀ ਸੀ ਜਦੋਂ ਪੰਜਾਬ ਦੇ ਨੱਬੇ ਸਰਕਾਰੀ ਕਾਲਜਾਂ ਵਿੱਚ ਸਿਰਫ ਅਠਾਰਾਂ ਪੰਜਾਬੀ ਅਧਿਆਪਕ ਆਪਣੀਆਂ ਸੇਵਾਵਾਂ ਦੇ ਰਹੇ ਸੀ। ਪੰਜਾਬੀ ਅਧਿਆਪਕ ਮੰਚ ਦੇ ਸਾਥੀ ਅਧਿਆਪਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਡਾਕਟਰ ਸੁਖਵਿੰਦਰ ਸਿੰਘ ਚੀਮਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਪਿਛਲੇ ਕੁਝ ਦਿਨਾਂ ਵਿੱਚ ਵਾਪਰੀਆਂ ਰਾਸ਼ਟਰੀ ਤੇ ਅੰਤਰਰਾਸ਼ਟਰੀ ਘਟਨਾਵਾਂ ਨੇ ਏਸ਼ੀਆ ਦੇ ਖਿੱਤੇ ਵਿੱਚ ਵੱਡੀ ਉਥਲ-ਪੁਥਲ ਪੈਦਾ ਕੀਤੀ ਹੈ, ਜਿਸ ਦੇ ਪ੍ਰਭਾਵ ਅਧੀਨ ਭਾਰਤੀ ਸ਼ੇਅਰ ਬਾਜ਼ਾਰ ਵੀ ਗਿਰਾਵਟ ਦਾ ਸ਼ਿਕਾਰ ਹੋਇਆ ਨਜ਼ਰ ਆਉਂਦਾ ਹੈ। ਨਵੇਂ ਆਰਥਿਕ ਸੰਸਾਰਕ ਦਰਜੇਬੰਦੀ ਨੂੰ ਉਸਾਰਨ ਦੇ ਯਤਨਾਂ ਵਜੋਂ ਪੈਦਾ ਹੋਈ ਇਹ ਆਰਥਿਕ, ਭੂਗੋਲਿਕ ਅਤੇ ਸਮਾਜਿਕ ਉਥਲ-ਪੁਥਲ ਨੇ ਪੰਜਾਬ ਦੇ ਖਿੱਤੇ ਲਈ ਅਤੇ ਖਾਸ ਤੌਰ ਤੇ ਪੰਜਾਬੀ ਸਮਾਜ ਲਈ ਨਵੀਆਂ ਚੁਣੌਤੀਆਂ ਪੇਸ਼ ਕੀਤੀਆਂ ਨੇ, ਜਿਸ ਦੇ ਮੱਦੇਨਜ਼ਰ ਇੱਕ ਜਾਗਰੂਕ ਸਮਾਜ ਦੇ ਪਹਿਰੇਦਾਰ ਦੇ ਵਜੋਂ ਤੁਹਾਡੇ ਨਾਲ ਪੰਜਾਬੀ, ਪੰਜਾਬ ਅਤੇ ਪੰਜਾਬੀ ਸੱਭਿਆਚਾਰ ਨੂੰ ਦਰਪੇਸ਼ ਚੁਣੌਤੀਆਂ ਅਤੇ ਸੰਭਾਵਨਾਵਾਂ ਵਿਸ਼ੇ ਤੇ ਆਪਣੇ ਵਿਚਾਰਾਂ ਦੀ ਸਾਂਝ ਪਾਉਣ ਦਾ ਯਤਨ ਕਰ ਰਿਹਾ। ਆਸ ਕਰਦਾ ਹਾਂ ਕਿ ਤੁਸੀਂ ਆਪਣੇ ਸਾਰਥਿਕ ਸੁਝਾਵਾਂ ਰਾਹੀਂ ਇਸ ਪਹਿਲ ਨੂੰ ਜਾਰੀ ਰੱਖੋਗੇ। ਸਾਥੀਓ, ਵਿਸ਼ਵੀਕਰਨ ਅਤੇ ਨਿੱਜੀਕਰਨ ਦੇ ਸਿਖਰਲੇ ਪੜਾਅ ਤੇ ਪਹੁੰਚੇ ਸਮਾਜ ਵਿੱਚ ਜਦੋਂ ਆਰਥਿਕ ਸੰਸਾਰਿਕ ਪ੍ਰਬੰਧ ਨੂੰ ਨਵੇਂ ਸਿਰੇ ਤੋਂ ਉਸਾਰਨ ਲਈ ਸਰਮਾਏਦਾਰਾਂ ਦੀ ਆਰਥਿਕਤਾ ਤੇ ਕਾਬਜ਼ ਜਮਾਤ ਆਪਣੇ ਉਪਰਾਲਿਆਂ ਨੂੰ ਗਤੀ ਦੇਣ ਲਈ ਯਤਨਸ਼ੀਲ ਹੈ, ਤਾਂ ਖਾਲਸੇ ਦੀ ਸਿਰਜਕ ਧਰਤੀ ਪੰਜਾਬ ਤੋਂ ਮਿਲ ਰਹੇ ਸਿੱਧੇ ਵਿਰੋਧ ਦੇ ਚੱਲਦਿਆਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਦਰਪੇਸ਼ ਚੁਣੌਤੀਆਂ ਬਹੁਪੱਖੀ ਅਤੇ ਬਹੁਪਰਤੀ ਹੋ ਜਾਂਦੀਆਂ ਨੇ।
ਪੰਜਾਬ ਜੋ ਕਿ ਖੇਤੀ ਪ੍ਰਧਾਨ ਆਰਥਿਕਤਾ ਅਤੇ ਮੋਨੋਕ੍ਰਾਪ ਕਲਚਰ ਵਿੱਚ ਫਸੀ ਪੰਜਾਬੀ ਦੀ ਕਿਰਸਾਨੀ, ਕਰਜ਼ੇ ਦੇ ਜੰਜਾਲ ਦੀ ਗ੍ਰਿਫਤ 'ਚ ਆਈ ਪੰਜਾਬ ਦੀ ਆਰਥਿਕਤਾ, ਖੇਤੀ ਉਤਪਾਦਕਤਾ ਦੀ ਖੜੋਤ ਅਤੇ ਬਾਰਡਰ ਅਤੇ ਲੈਂਡ ਲੌਕਡ ਰਾਜ ਹੋਣ ਕਾਰਨ ਉਦਯੋਗੀਕਰਨ ਦੀ ਨਾਮਾਤਰ ਸੰਭਾਵਨਾ, ਰਾਜ ਨੇਤਾਵਾਂ ਦੀ ਸੋਚ ਦ੍ਰਿਸ਼ਟੀ ਦੀ ਕੰਗਾਲੀ, ਅਫਸਰਸ਼ਾਹੀ ਦੀ ਪ੍ਰਬੰਧ ਤੇ ਪਕੜ, ਰੁਜ਼ਗਾਰ ਨਾ ਸਿਰਜਣ ਦੀ ਸਮਰੱਥਾ ਦੀ ਅਣਹੋਂਦ, ਜਾਂ ਕਹਿ ਲਈਏ ਕਿ ਰੁਜ਼ਗਾਰ ਸਿਰਜਣ ਦੀ ਸਮਰੱਥਾ ਦੀ ਅਣਹੋਂਦ ਅਤੇ ਮਾਨਵੀ ਸ਼ਕਤੀ, ਆਰਥਿਕ ਸਾਧਨਾਂ ਅਤੇ ਬੌਧਿਕ ਸ਼ਕਤੀ ਦੇ ਪ੍ਰਵਾਸ ਦੇ ਚੱਲਦਿਆਂ ਨੌਜਵਾਨਾਂ ਵਿੱਚ ਬੇਰੁਜ਼ਗਾਰੀ ਅਤੇ ਉਸ ਦੇ ਪ੍ਰਭਾਵ ਵਜੋਂ ਨਸ਼ਿਆਂ ਦਾ ਰੁਝਾਨ, ਰਾਜਨੇਤਾਵਾਂ ਵੱਲੋਂ ਮੁਫਤ ਅਤੇ ਰਿਆਇਤੀ ਸੱਭਿਆਚਾਰ ਸਿਰਜ ਕੇ ਸੱਤਾ ਤੇ ਕਾਬਜ਼ ਹੋਣ ਦੀ ਪ੍ਰਵਿਰਤੀ ਦਾ ਵਿਕਾਸ ਅਤੇ ਵਿਸਥਾਰ, ਸਰਕਾਰ ਵੱਲੋਂ ਰਾਜ ਦੇ ਵਿੱਤੀ ਸਰੋਤਾਂ ਨੂੰ ਸਿਰਜ ਨਾ ਸਕਣ ਦੀ ਅਕੁਸ਼ਲਤਾ ਦੇ ਇਸ ਦੌਰ ਵਿੱਚ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਦਰਪੇਸ਼ ਸਮੱਸਿਆਵਾਂ ਬਾਰੇ ਸੂਝਵਾਨ ਸਾਥੀਆਂ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣ ਦੇ ਯਤਨ ਵਜੋਂ ਅੱਜ ਤੁਹਾਡੇ ਸਨਮੁਖ ਹੋਇਆ ਹਾਂ। ਮੈਂ ਧੰਨਵਾਦ ਕਰਦਾ ਹਾਂ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਦਾ, ਜਿਨ੍ਹਾਂ ਵੱਲੋਂ ਇਹ ਮੰਚ ਉਸਾਰ ਕੇ ਜਿੱਥੇ ਆਪਣੇ ਸਾਥੀਆਂ ਤੱਕ ਪਹੁੰਚ ਨੂੰ ਯਕੀਨੀ ਬਣਾਇਆ, ਉੱਥੇ ਹੀ ਵਿਚਾਰਾਂ ਦੀ ਜਿਹੜੀ ਹੈ ਪਹਿਲ ਕਦਮੀ ਤੇ ਤੰਦ ਜੋੜ ਕੇ ਤੁਹਾਡੇ ਸਾਰਿਆਂ ਨਾਲ ਸਿਰ ਜੋੜਨ ਦੀ ਇੱਕ ਕੋਸ਼ਿਸ਼ ਨੂੰ ਸਫਲ ਕਰਨ ਲਈ ਇੱਕ ਮੰਚ ਪ੍ਰਦਾਨ ਕੀਤਾ। ਇਸ ਮੰਚ ਤੋਂ ਮੇਰੀ ਆਸ ਬਹੁਤ ਵੱਡੀ ਹੈ ਤੇ ਹਮੇਸ਼ਾ ਰਹੇਗੀ। ਅੱਜ ਦੇ ਵਿਸ਼ੇ ਦੀ ਤੰਦ ਛੋਹਣ ਲਈ ਆਓ ਸ਼ੁਰੂਆਤ ਕਰੀਏ ਅੰਤਰਰਾਸ਼ਟਰੀ ਪੱਧਰ ਤੋਂ। ਅੰਤਰਰਾਸ਼ਟਰੀ ਉਥਲ-ਪੁਥਲ ਦੇ ਇਸ ਦੌਰ ਵਿੱਚ ਪੰਜਾਬ ਨੂੰ ਦਰਪੇਸ਼ ਸਮੱਸਿਆਵਾਂ ਦੇ ਬਹੁਪੱਖੀ ਅਤੇ ਬਹੁਪਰਤੀ ਚਿਹਰੇ ਨੂੰ ਪਹਿਚਾਨਣ ਦੀ ਕੋਸ਼ਿਸ਼ ਵਿੱਚ ਮੈਂ ਆਰਥਿਕ ਖੜੋਤ ਤੋਂ ਸ਼ੁਰੂ ਕਰਨਾ ਚਾਹਾਂਗਾ। ਤਿੰਨ ਦਹਾਕਿਆਂ ਤੱਕ ਦੇਸ਼ ਦੇ ਸੂਬਿਆਂ ਵਿੱਚ ਪ੍ਰਤੀ ਵਿਅਕਤੀ ਆਮਦਨ ਵਿੱਚ ਮੋਹਰੀ ਰਹਿਣ ਵਾਲੇ ਪੰਜਾਬ ਦੀ ਆਰਥਿਕਤਾ ਵਿਚਲੀ ਖੜੋਤ ਦੇ ਅਸਰ ਦੋ ਧਾਰੀ ਤਲਵਾਰ ਵਰਗੇ ਸਾਹਮਣੇ ਆਉਂਦੇ ਹਨ, ਕਿਉਂਕਿ ਹਰੀ ਕ੍ਰਾਂਤੀ ਤੋਂ ਬਾਅਦ ਆਈ ਅਚਾਨਕ ਖੁਸ਼ਹਾਲੀ ਨੇ ਪੰਜਾਬੀਆਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕ ਦਿੱਤਾ ਤੇ ਜੀਵਨ ਲਾਗਤ ਨੂੰ ਵੀ। ਪਰ ਉੱਨੀ ਸੌ ਨੱਬੇ ਤੋਂ ਬਾਅਦ ਵਿਸ਼ਵੀਕਰਨ ਦੀ ਨੀਤੀ ਦੇ ਅਸਰ ਅਧੀਨ ਖੇਤੀ ਖੇਤਰ ਨੂੰ ਰਿਆਇਤਾਂ ਵਿੱਚ ਕੀਤੀ ਗਈ ਕਟੌਤੀ, ਖੇਤੀ ਦੀਆਂ ਵਧਦੀਆਂ ਲਾਗਤਾਂ ਤੇ ਪੈਦਾਵਾਰ ਵਿਚਲੀ ਖੜੋਤ ਨੇ ਪੰਜਾਬ ਦੀ ਕਿਸਾਨੀ ਨੂੰ ਕਰਜ਼ੇ ਦੇ ਮਹਾਜਾਲ ਵੱਲ ਧੱਕ ਦਿੱਤਾ, ਜਿਸ ਕਾਰਨ ਖੇਤੀ ਦਾ ਧੰਦਾ ਲਾਹੇਵੰਦਾ ਨਾ ਰਿਹਾ। ਨਤੀਜੇ ਵਜੋਂ ਕਰਜ਼ੇ ਦੀ ਪੰਡ ਹੋਰ ਵੱਡੀ ਹੋਣ ਲੱਗੀ।
ਜਿਸ ਦੇ ਸਿੱਟੇ ਵਜੋਂ ਕਿਸਾਨਾਂ ਨੇ ਖੁਦਕੁਸ਼ੀ ਦਾ ਰਾਹ ਲੱਭਿਆ ਅਤੇ ਉਹਨਾਂ ਦੀ ਅਗਲੀ ਪੀੜ੍ਹੀ ਨੇ ਪ੍ਰਵਾਸ ਦਾ। ਇਸ ਉਥਲ-ਪੁਥਲ ਦੇ ਦੌਰ ਵਿੱਚ ਪੰਜਾਬੀ ਭਾਸ਼ਾ ਦੀ ਹੋਂਦ ਉੱਪਰ ਵੀ ਵੱਡੇ ਹਮਲੇ ਹੋਏ। ਉੱਨੀ ਸੌ ਨੱਬੇ ਤੋਂ ਬਾਅਦ ਖੁੱਲ੍ਹੀ ਮੰਡੀ ਦੀ ਵਿਵਸਥਾ ਅਤੇ ਉੱਨੀ ਸੌ ਛਿਆਸੀ ਦੀ ਰਾਸ਼ਟਰੀ ਸਿੱਖਿਆ ਨੀਤੀ ਵਿੱਚ ਅੰਗਰੇਜ਼ੀ ਮਾਧਿਅਮ ਸਕੂਲਾਂ ਅਤੇ ਸੀ ਬੀ ਐਸ ਈ ਸੰਸਥਾ ਦੇ ਪਾਠਕ੍ਰਮ ਵਿੱਚ ਪੰਜਾਬ ਵਿਚਲੇ ਸਕੂਲਾਂ ਵਿੱਚ ਵੀ ਪੰਜਾਬੀ ਨੂੰ ਚੋਣਵੇਂ ਵਿਸ਼ੇ ਦੇ ਰੂਪ ਵਿੱਚ ਪੜ੍ਹਾਉਣ ਅਤੇ ਸਿੱਖਿਆ ਦੇ ਮਾਧਿਅਮ ਦੇ ਰੂਪ ਵਿੱਚ ਅੰਗਰੇਜ਼ੀ ਨੂੰ ਲਾਗੂ ਕਰਨ ਦਾ ਜੋ ਯਤਨ ਸ਼ੁਰੂ ਹੋਇਆ, ਉਸ ਸਥਿਤੀ ਨੂੰ ਜਦੋਂ ਅਸੀਂ ਅੱਜ ਦੇਖਦੇ ਹਾਂ, ਉਹ ਇੱਥੇ ਤੱਕ ਜਾ ਪਹੁੰਚੀ ਕਿ ਪੰਜਾਬ ਦੇ ਅਜੀਮ ਸ਼ਾਇਰ ਸਵਰਗਵਾਸੀ ਡਾਕਟਰ ਸੁਰਜੀਤ ਪਾਤਰ ਨੂੰ ਆਪਣਾ ਦਰਦ ਇੱਕ ਸ਼ੇਅਰ ਦੇ ਰੂਪ ਵਿੱਚ ਬਿਆਨ ਕਰਨਾ ਪਿਆ ਕਿ ਸਭ ਚੀਂ ਚੀਂ ਕਰਦੀਆਂ ਚਿੜੀਆਂ ਦਾ, ਕਲ ਕਲ ਕਰਦੀਆਂ ਨਦੀਆਂ ਦਾ, ਸਭ ਛਾਂ ਛਾਂ ਕਰਦੇ ਬਿਰਖਾਂ ਦਾ ਵੀ ਆਪਣਾ ਇੱਕ ਤਰਾਨਾ ਹੁੰਦਾ ਹੈ। ਸੁਣਿਆ ਹੈ ਇਸ ਧਰਤੀ ਤੇ ਇੱਕ ਅਜਿਹਾ ਵੀ ਦੇਸ਼ ਹੈ ਜਿਸ ਦੇ ਅੰਦਰ ਬੱਚੇ ਨੂੰ ਆਪਣੀ maa boli ਬੋਲਣ ਤੇ ਵੀ ਜੁਰਮਾਨਾ ਹੁੰਦਾ ਹੈ। ਅਜਿਹੇ ਵਿੱਚ ਜਦੋਂ ਵਰਤਮਾਨ ਤੇ ਆਉਣ ਵਾਲੀ ਪੀੜ੍ਹੀ ਸਾਨੂੰ ਅਸੀਂ ਆਪਣੀ ਮਾਤ ਭਾਸ਼ਾ ਤੋਂ ਦੂਰ ਕਰ ਚੁੱਕੇ ਹਾਂ, ਤਾਂ ਪੰਜਾਬ ਅਤੇ ਪੰਜਾਬੀਅਤ ਦੇ ਭਵਿੱਖ ਬਾਰੇ ਸ਼ੰਕੇ ਉਤਪੰਨ ਹੋਣਾ ਲਾਜ਼ਮੀ ਹੈ। ਵਰਤਮਾਨ ਸਥਿਤੀ ਵਿੱਚ ਉਦੋਂ ਹੋਰ ਵੀ ਗੰਭੀਰ ਸੰਕਟ ਬਣ ਜਾਂਦਾ ਹੈ ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜ਼ਮਾਨੇ ਵਿੱਚ ਪੰਜਾਬੀ ਭਾਸ਼ਾ ਦੇ ਰੁਜ਼ਗਾਰ ਉਤਪੰਨ ਕਰਨ ਦੀ ਸਮਰੱਥਾ ਦੇ ਉੱਪਰ ਵੀ ਪ੍ਰਸ਼ਨ ਚਿੰਨ੍ਹ ਲੱਗਦੇ ਹਨ। ਉੱਨੀ ਸੌ ਨੱਬੇ ਦੇ ਆਰਥਿਕ ਨੀਤੀ ਦੇ ਬਦਲਾਅ ਤੋਂ ਬਾਅਦ ਪੰਜਾਬ ਦੇ ਸਰਕਾਰੀ ਕਾਲਜਾਂ ਵਿੱਚ ਅਧਿਆਪਕਾਂ ਦੀ ਭਰਤੀ ਅਤੇ ਖਾਸ ਕਰਕੇ ਪੰਜਾਬੀ ਅਧਿਆਪਕਾਂ ਦੀ ਭਰਤੀ ਬਿਲਕੁਲ ਨਾ ਹੋਈ, ਜਿਸ ਦੇ ਚੱਲਦਿਆਂ ਜਿਹੜਾ ਹੈ ਸਥਿਤੀਆਂ ਬਦਲਣੀਆਂ ਸ਼ੁਰੂ ਹੋਈਆਂ। ਔਰ ਜਦੋਂ ਅੱਜ ਅਸੀਂ ਦੇਖਦੇ ਹਾਂ ਕਿ ਦੋ ਹਜ਼ਾਰ ਚੌਵੀ ਵਿੱਚ ਇੱਕ ਸਮਾਂ ਅਜਿਹਾ ਵੀ ਸੀ ਜਦੋਂ ਪੰਜਾਬ ਦੇ ਨੱਬੇ ਸਰਕਾਰੀ ਕਾਲਜਾਂ ਵਿੱਚ ਸਿਰਫ ਅਠਾਰਾਂ ਪੰਜਾਬੀ ਅਧਿਆਪਕ ਆਪਣੀਆਂ ਸੇਵਾਵਾਂ ਦੇ ਰਹੇ ਸੀਗੇ, ਜੋ ਕਿ ਰੈਗੂਲਰ ਜਾਂ ਪੱਕੇ ਤੌਰ 'ਤੇ ਭਰਤੀ ਕੀਤੇ ਗਏ ਸਨ। ਪੰਜਾਬ ਸਰਕਾਰ ਕੰਮ ਚਲਾਊ ਨਜ਼ਰੀਏ ਦੇ ਨਾਲ ਕੱਚੇ ਅਧਿਆਪਕਾਂ ਤੋਂ ਪੰਜਾਬੀ ਅਧਿਆਪਨ ਦਾ ਕਾਰਜ ਕਰਵਾਉਂਦੀ ਨਜ਼ਰ ਆਉਂਦੀ ਹੈ ਅਤੇ ਹੁਣ ਜਿਹੜੀ ਭਰਤੀ ਗਿਆਰਾਂ ਸੌ ਅਠਵੰਜਾ ਅਧਿਆਪਕਾਂ ਦੀ ਕੀਤੀ ਗਈ, ਉਸ ਦੇ ਹਾਲਾਤ ਵੀ ਸਾਡੇ ਕੋਲੋਂ ਜਿਹੜੇ ਹੈਗੇ ਆ ਕਿਸੇ ਤਰ੍ਹਾਂ ਵੀ ਲੁਕੇ ਹੋਏ ਨਹੀਂ ਹਨ।
ਔਰ ਏਡਡ ਅਧਿਆਪਕ ਕਾਲਜਾਂ ਵਿੱਚ ਵੀ ਜਿਹੜਾ ਹੈ ਅਧਿਆਪਕਾਂ ਦੀ ਭਰਤੀ ਨਾ ਮਾਤਰ ਹੀ ਹੋਈ। ਜ਼ਿਆਦਾਤਰ ਏਡਡ ਅਧਿਆਪਕ ਕਾਲਜਾਂ ਵਿੱਚ ਜਿਹੜਾ ਹੈ ਪੰਜਾਬੀ ਅਧਿਆਪਨ ਦਾ ਕੰਮ ਕਿਸੇ ਹੋਰ ਵਿਸ਼ੇ ਦੇ ਅਧਿਆਪਕ ਤੋਂ ਲੈ ਕੇ ਜਿਹੜਾ ਹੈ ਕੰਮ ਚਲਾਇਆ ਜਾ ਰਿਹਾ। ਅਜਿਹੀ ਸਥਿਤੀ ਦੇ ਵਿੱਚ ਭਾਸ਼ਾ ਦੀ ਸਥਿਤੀ ਕਿਵੇਂ ਦੀ ਹੋਵੇਗੀ, ਇਸ ਦੀ ਸਮਝ ਸਾਨੂੰ ਚੰਗੀ ਤਰ੍ਹਾਂ ਆਉਂਦੀ ਹੈ। ਜਦੋਂ ਕਿ ਪੰਜਾਬੀ ਜਿਹੜੀ ਹੈ ਇੱਕ ਵਿਸ਼ੇ ਦੇ ਤੌਰ ਤੇ ਗ੍ਰੈਜੂਏਸ਼ਨ ਦੀ ਡਿਗਰੀ ਵਿੱਚ ਇੱਕ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਈ ਜਾਂਦੀ ਹੈ, ਤੇ ਸਾਡੇ ਕੋਲ ਅਜਿਹੀਆਂ ਵੀ ਉਦਾਹਰਨਾਂ ਸਾਹਮਣੇ ਹਨ ਕਿ ਪੂਰੇ ਜਿਹੜਾ ਹੈ ਸੰਸਥਾ ਵਿੱਚ ਇੱਕ ਪੰਜਾਬੀ ਅਧਿਆਪਕ ਤਿੰਨ ਸੌ ਤੋਂ ਛੇ ਸੌ ਤੱਕ ਅਧਿਆਪਕ ਜਿਹੜੇ ਹੈਗੇ ਵਿਦਿਆਰਥੀ, ਉਹਨਾਂ ਨੂੰ ਇੱਕ ਐਡੀਟੋਰੀਅਮ ਹਾਲ 'ਚ ਬਿਠਾ ਕੇ ਮਾਈਕ ਤੇ ਜਿਹੜਾ ਹੈ ਪੰਜਾਬੀ ਵਿਸ਼ਾ ਪੜ੍ਹਾਉਂਦਾ ਜਿਹੜਾ ਹੈ ਮਿਲਦਾ ਹੈ। ਅਜਿਹੇ ਵਿੱਚ ਕੰਮ ਚਲਾਊ ਨਜ਼ਰੀਏ ਨਾਲ ਜਿਹੜਾ ਅਧਿਆਪਨ ਕਾਰਜ ਕੀਤਾ ਜਾ ਰਿਹਾ, ਉਸ ਵਿੱਚੋਂ ਕੋਈ ਬਹੁਤ ਉਸਾਰੂ ਜਾਂ ਸੁਚੱਜੇ ਨਤੀਜੇ ਸਾਨੂੰ ਆਉਂਦੇ ਦਿਖਾਈ ਨਹੀਂ ਦਿੰਦੇ। ਇਸ ਦੇ ਨਾਲ ਨਾਲ ਜਦੋਂ ਅਸੀਂ ਸਰਕਾਰੀ ਸਕੂਲਾਂ ਅਤੇ ਨਾਲ ਨਾਲ ਨਿੱਜੀ ਸਕੂਲਾਂ ਦੇ ਹਾਲਾਤ ਦੇਖਦੇ ਹਾਂ, ਉਹ ਵੀ ਬਹੁਤ ਸਾਜ਼ਗਾਰ ਨਜ਼ਰ ਨਹੀਂ ਆਉਂਦੇ। ਸਰਕਾਰੀ ਕਾਲਜ ਸਕੂਲਾਂ ਵਿੱਚ ਵੀ ਪੰਜਾਬੀ ਅਧਿਆਪਕਾਂ ਦੀ ਭਰਤੀ ਦੀ ਥਾਂ ਪੰਜਾਬੀ ਵਿਸ਼ਾ ਸਮਾਜਿਕ ਵਿਗਿਆਨ ਦੇ ਅਧਿਆਪਕਾਂ ਤੋਂ ਪੜ੍ਹਾਉਣ ਵੱਲ ਜਿਹੜਾ ਹੈ ਉਪਰਾਲਾ ਜਾਰੀ ਹੈ, ਜਿਸ ਦੇ ਨਾਲ ਪੰਜਾਬੀ ਭਾਸ਼ਾ ਤੇ ਆਉਣ ਵਾਲੀ ਪੀੜ੍ਹੀਆਂ ਦੀ ਮੁਹਾਰਤ ਜਾਂ ਪਕੜ ਸਾਨੂੰ ਓਨੀ ਦਿਖਾਈ ਨਹੀਂ ਦਿੰਦੀ ਜਿੰਨੀ ਕਿ ਇੱਕ ਭਾਸ਼ਾ ਦੇ ਵਿੱਚ ਯੋਗਤਾ ਰੱਖਦਾ ਅਧਿਆਪਕ ਪੈਦਾ ਕਰ ਸਕਦਾ। ਇਸ ਦੇ ਨਾਲ ਨਾਲ ਜਦੋਂ ਅਸੀਂ ਪ੍ਰਾਈਵੇਟ ਜਾਂ ਨਿੱਜੀ ਸਕੂਲਾਂ ਵੱਲ ਦੇਖਦੇ ਹਾਂ ਤਾਂ ਉਹ ਤਾਂ ਇਸ ਤੋਂ ਵੀ ਇੱਕ ਕਦਮ ਅੱਗੇ ਜਾ ਕੇ ਹਿੰਦੀ ਵਿਸ਼ੇ ਦੇ ਅਧਿਆਪਕ ਤੋਂ ਪੰਜਾਬੀ ਅਧਿਆਪਨ ਦਾ ਕਾਰਜ ਕਰਵਾਉਂਦੇ ਵੀ ਵੇਖੇ ਜਾ ਸਕਦੇ ਹਨ। ਅਜਿਹੇ ਵਿੱਚ ਸਾਡੇ ਜਿਹੜੀ ਆਸ ਹੈ ਉਹ ਸਿੱਖਿਆ ਦੀ ਕ੍ਰਾਂਤੀ ਦੇ ਨਾਅਰੇ ਨਾਲ ਹੋਂਦ ਵਿੱਚ ਆਈ ਵਰਤਮਾਨ ਪੰਜਾਬ ਸਰਕਾਰ ਤੋਂ ਬਹੁਤ ਵੱਡੀ ਹੋ ਜਾਂਦੀ ਹੈ, ਤੇ ਅਸੀਂ ਆਸ ਵੀ ਕਰਦੇ ਹਾਂ ਤੇ ਅਸੀਂ ਇਹ ਜਿਹੜਾ ਹੈ ਯਤਨ ਵੀ ਕਰਾਂਗੇ ਕਿ ਪੰਜਾਬ ਸਰਕਾਰ ਦੇ ਉੱਪਰ ਦਬਾਅ ਬਣਾ ਕੇ ਇਸ ਸਥਿਤੀ ਨੂੰ ਬਦਲਣ ਲਈ ਇੱਕ ਵੱਡਾ ਉਪਰਾਲਾ ਕੀਤਾ ਜਾਵੇ, ਤਾਂ ਜੋ ਪੰਜਾਬ ਵਿੱਚ ਪੰਜਾਬੀ ਅਧਿਆਪਕਾਂ ਦੀਆਂ ਖਾਲੀ ਪਈਆਂ ਔਰ ਸਕੂਲਾਂ ਵਿੱਚ ਪੰਜਾਬੀ ਅਧਿਆਪਕਾਂ ਦੀਆਂ ਖਾਲੀ ਪਈਆਂ ਸਾਰੀਆਂ ਜਿਹੜੀਆਂ ਪਦਵੀਆਂ ਨੇ ਉਹਨਾਂ ਨੂੰ ਭਰ ਕੇ ਪੰਜਾਬੀ ਦੇ ਭਾਸ਼ਾ ਦੇ ਹਾਲਾਤਾਂ ਵਿੱਚ ਕੋਈ ਵੱਡਾ ਬਦਲਾਅ ਲਿਆਂਦਾ ਜਾ ਸਕੇ। ਜਿੱਥੇ ਨੌਜਵਾਨ ਪੀੜ੍ਹੀ ਅਜਿਹੇ ਹਾਲਾਤਾਂ ਵਿੱਚ ਭਾਸ਼ਾ ਤੋਂ ਦੂਰ ਹੁੰਦੀ ਜਾ ਰਹੀ ਹੈ, ਉੱਥੇ ਹੀ ਵਰਤਮਾਨ ਸਰਕਾਰਾਂ ਵੱਲੋਂ ਸਰਕਾਰੀ ਨੌਕਰੀਆਂ ਵਿੱਚ ਪੰਜਾਬੀ ਬਾਸ਼ਿੰਦਿਆਂ ਨੂੰ ਤਰਜੀਹ ਨਾ ਦੇਣਾ ਅਤੇ ਰਾਜਨੀਤਿਕ ਮਜਬੂਰੀਆਂ ਦੇ ਚੱਲਦਿਆਂ ਦੂਸਰੇ ਰਾਜਾਂ ਦੇ ਨੌਜਵਾਨਾਂ ਨੂੰ ਪੰਜਾਬ ਦੀਆਂ ਨੌਕਰੀਆਂ ਵਿੱਚ ਵੱਧਦੀ ਪ੍ਰਤੀਸ਼ਤਤਾ ਦੇ ਚੱਲਦਿਆਂ ਪੰਜਾਬੀ ਨੌਜਵਾਨਾਂ ਵਿੱਚ ਜਿੱਥੇ ਨਿਰਾਸ਼ਾ ਵੱਡੇ ਪੱਧਰ ਤੇ ਫੈਲ ਰਹੀ ਹੈ, ਉੱਥੇ ਹੀ ਆਉਣ ਵਾਲੀ ਪੀੜ੍ਹੀ ਵੀ ਪੰਜਾਬੀ ਭਾਸ਼ਾ ਅਤੇ ਪੰਜਾਬ ਦੇ ਖਿੱਤੇ ਤੋਂ ਮੋਹ ਭੰਗ ਹੋਣ ਕਾਰਨ ਪ੍ਰਵਾਸ ਵੱਲ ਵੱਧਦੀ ਜਾ ਰਹੀ ਹੈ। ਪਿਛਲੇ ਸਮੇਂ ਵਿੱਚ ਏਡਡ ਕਾਲਜਾਂ, ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਵਿੱਚ ਜੂਨੀਅਰ ਇੰਜੀਨੀਅਰਾਂ ਅਤੇ ਹੁਣੇ-ਹੁਣੇ ਭਰਤੀ ਹੋਏ ਜ਼ਿਲ੍ਹਾ ਯੁਵਕ ਸੇਵਾਵਾਂ ਦੇ ਡਾਇਰੈਕਟਰ ਪਦ ਦੇ ਅਧਿਕਾਰੀਆਂ ਦੀ ਭਰਤੀ ਵਿੱਚ ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚੋਂ ਸਤਾਰਾਂ ਜ਼ਿਲ੍ਹਿਆਂ ਵਿੱਚ ਬਾਹਰਲੇ ਰਾਜਾਂ ਦੇ ਨੌਜਵਾਨਾਂ ਦੀ ਚੋਣ ਸਾਡੇ ਲਈ ਵੱਡੇ ਖਤਰੇ ਦੀ ਘੰਟੀ ਹੈ। ਪੰਜਾਬੀ ਸੰਗੀਤ ਉਦਯੋਗ ਦੇ ਵਿਸ਼ਾਲ ਵਿਸਥਾਰ ਨੇ ਭਾਵੇਂ ਆਸ ਦੀ ਕਿਰਨ ਵਿਖਾਈ ਹੈ, ਪਰ ਪੰਜਾਬੀ ਸਾਹਿਤ ਦੇ ਅਤੇ ਪੰਜਾਬੀ ਕੰਟੈਂਟ ਦੇ ਸੀਮਿਤ ਪ੍ਰਸਾਰ ਅਤੇ ਪੰਜਾਬੀਆਂ ਵਿੱਚ ਪੜ੍ਹਨ ਦੀ ਅਲੋਪ ਹੋ ਰਹੀ ਰੁਚੀ ਅਤੇ ਪੰਜਾਬੀਆਂ ਵਿੱਚ ਪੁਸਤਕ ਸੱਭਿਆਚਾਰ ਦਾ ਖਾਤਮਾ ਸਾਡੇ ਲਈ ਵਧੇਰੇ ਚਿੰਤਾ ਦਾ ਵਿਸ਼ਾ ਹੈ। ਬਾਬੇ ਨਾਨਕ ਦੀ ਵਸੋਈ ਇਸ ਧਰਤੀ ਉੱਪਰ, ਜਿਸ ਦੇ ਪੈਰੋਕਾਰਾਂ ਨੂੰ ਗੁਰੂ ਮਾਨਿਓ ਗ੍ਰੰਥ ਦਾ ਸੰਕਲਪ ਦ੍ਰਿੜ ਕਰਾਇਆ ਗਿਆ ਹੋਵੇ ਅਤੇ ਜੋ ਪ੍ਰਭ ਕੋ ਮਿਲਬੋ ਚਾਵੈ ਖੋਜ ਸ਼ਬਦ ਮੇ ਲੇ ਦੇ ਆਦੇਸ਼ ਹੋਣ, ਉਸ ਸਮਾਜ ਦੇ ਬਾਸ਼ਿੰਦਿਆਂ ਵਿੱਚ ਪੁਸਤਕ ਪੜ੍ਹਨ ਲਿਖਣ ਅਤੇ ਨਿੱਜੀ ਲਾਇਬ੍ਰੇਰੀ ਦਾ ਸੱਭਿਆਚਾਰ ਨਾ ਪਨਪਣਾ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ। ਸਕੂਲਾਂ ਵਿੱਚ ਪੰਜਾਬੀ ਭਾਸ਼ਾ ਦੀ ਸਿਖਲਾਈ ਲਈ ਭਾਸ਼ਾ ਲੈਬਾਂ ਦੀ ਸਥਾਪਨਾ ਦੀ ਘਾਟ, ਪੰਜਾਬੀ ਅਧਿਆਪਕਾਂ ਵਿੱਚ ਭਾਸ਼ਾ ਵਿਗਿਆਨ ਦੀ ਸਮਝ ਅਤੇ ਮੁਹਾਰਤ ਦੀ ਘਾਟ ਨੇ ਪੰਜਾਬੀਆਂ ਵਿੱਚ ਭਾਸ਼ਾ ਪ੍ਰਤੀ ਹੀਨ ਭਾਵਨਾ ਨੂੰ ਉਤਪੰਨ ਕੀਤਾ ਹੈ। ਉੱਥੇ ਹੀ ਬਸਤੀਵਾਦੀ ਗੁਲਾਮ ਮਾਨਸਿਕਤਾ ਦੇ ਚੱਲਦਿਆਂ ਪੰਜਾਬੀ ਬੋਲਣਾ ਜਾਹਲਪਣ ਅਤੇ ਹੀਨਤਾ ਦੀ ਨਿਸ਼ਾਨੀ ਸਮਝਿਆ ਜਾਣ ਲੱਗਾ ਹੈ। ਇਸੇ ਦਾ ਉਲਾਂਭਾ ਅੱਜ ਦਾ ਅਜੀਮ ਸ਼ਾਇਰ ਬਾਬਾ ਨਜਮੀ ਆਪਣੇ ਸ਼ੇਰ ਵਿੱਚ ਦਿੰਦਾ ਹੈ ਤੇ ਸਾਨੂੰ ਨਿਹੋਰਾ ਵੀ ਮਾਰਦਾ ਹੈ। ਜਿਹੜੇ ਆਖਣ ਵਿੱਚ ਪੰਜਾਬੀ ਵੁਸਅਤ ਨਹੀਂ ਤਹਿਜੀਬ ਨਹੀਂ, ਪੜ੍ਹ ਕੇ ਵੇਖਣ ਵਾਰਸ ਬੁੱਲ੍ਹਾ ਬਾਹੂ ਲਾਲ ਪੰਜਾਬੀ ਦਾ। ਪਰ ਅਫਸੋਸ, ਅੱਜ ਸਾਡੇ ਕੋਲ ਫਿਰੋਜ਼ਦੀਨ ਸ਼ਰਫ ਵਰਗਾ maa boli ਦਾ ਨਾ ਕੋਈ ਹਾਕਰ ਹੈ ਤੇ ਨਾ ਸੇਵਕ। ਅਧਿਆਪਕ ਜਮਾਤ ਵਿੱਚ ਅਜਿਹੇ ਸੇਵਕਾਂ ਦੀ ਵੱਡੀ ਕਮੀ ਮਹਿਸੂਸ ਹੁੰਦੀ ਹੈ। ਮੈਂ ਪੰਜਾਬੀ ਪੰਜਾਬ ਦਾ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ, ਰਵਾਂ ਇੱਥੇ ਤੇ ਯੂਪੀ ਵਿੱਚ ਕਰਾਂ ਗੱਲਾਂ, ਐਸੀ ਅਕਲ ਨੂੰ ਛਿੱਕੇ ਤੇ ਟੰਗਦਾ ਹਾਂ। ਮੈਂ ਪੰਜਾਬੀ ਪੰਜਾਬ ਦਾ ਸ਼ਰਫ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਇਹ ਹੋਕਾ ਲਾਉਣ ਵਾਲਾ ਕੋਈ ਪੰਜਾਬੀ ਦਾ ਬੁੱਧੀਮਾਨ ਅਧਿਆਪਕ ਅੱਜ ਵਿਖਾਈ ਨਹੀਂ ਦਿੰਦਾ ਅਤੇ ਨਾ ਹੀ ਪੰਜਾਬ ਦਾ ਬੁੱਧੀਜੀਵੀ ਵਰਗ ਰਸੂਲ ਹਮਜ਼ਾਤੋਵ ਦੀ ਉਸ ਬਦਦੁਆ ਨੂੰ ਗੰਭੀਰਤਾ ਨਾਲ ਲੈਂਦਾ ਹੈ, ਜਦੋਂ ਉਹ ਆਪਣੇ ਸ਼ਾਹਕਾਰ ਕਿਰਤ ਮੇਰਾ ਦਾਗਿਸਤਾਨ ਵਿੱਚ ਆਖਦਾ ਹੈ, ਅੱਲਾ ਕਰੇ ਕਿ ਤੇਰੇ ਬੱਚਿਆਂ ਨੂੰ ਉਸ ਬੋਲੀ ਤੋਂ ਵਾਂਝੇ ਰਹਿਣਾ ਪਵੇ ਜੋ ਉਹਨਾਂ ਦੀ ਮਾਂ ਦੀ ਬੋਲੀ ਹੈ। ਦੁਨੀਆ ਦੀ ਇਹ ਸਭ ਤੋਂ ਵੱਡੀ ਬਦਦੁਆ ਹੈ। ਤੇ ਅੱਜ ਸਾਡੀ ਪੰਜਾਬੀ ਸਮਾਜ ਅਤੇ ਪੰਜਾਬੀ ਸੱਭਿਆਚਾਰ ਨਾਲ ਇਹ ਸਭ ਕੁਝ ਵਾਪਰਦਾ ਅਸੀਂ ਆਪਣੇ ਸਾਹਮਣੇ ਦੇਖਦੇ ਹਾਂ। ਮੈਨੂੰ ਲੱਗਦਾ ਹੈ ਇਸ ਵਰਤਾਰੇ ਦੇ ਪਿੱਛੇ ਵੀ ਸੰਸਾਰੀਕਰਨ ਅਤੇ ਪੂੰਜੀਵਾਦ ਬਾਜ਼ਾਰ ਦੀਆਂ ਤਲਖ ਹਕੀਕਤਾਂ ਹੀ ਹਨ। ਅੱਜ ਜਦੋਂ ਅਧਿਆਪਕ ਨਿਗੁਣੀਆਂ ਤਨਖਾਹਾਂ, ਅਸਥਾਈ ਨੌਕਰੀਆਂ, ਠੇਕਾ ਪ੍ਰਣਾਲੀ ਅਤੇ ਵੇਤਨ ਕਮਿਸ਼ਨ ਦੇ ਲਾਭਾਂ ਤੋਂ ਵੰਚਿਤ ਹੋਣ ਕਾਰਨ ਬਹੁਤ ਹੀ ਦਇਆਵਾਨ ਸਥਿਤੀ ਵਿੱਚ ਆਪਣੀ ਜੀਵਨ ਜਾਚਕਾ ਲਈ ਸੰਘਰਸ਼ ਕਰ ਰਿਹਾ ਹੈ, ਅਜਿਹੇ ਵਿੱਚ ਉਸ ਤੋਂ ਸਮਾਜ ਦੇ ਹੋਰ ਗੰਭੀਰ ਵਿਸ਼ਿਆਂ ਬਾਰੇ ਕਿਸੇ ਯਤਨ ਦੀ ਆਸ ਕਰਨਾ ਜ਼ਿਆਦਤੀ ਹੋਵੇਗੀ। ਖਪਤਵਾਦੀ, ਨਿੱਜੀਵਾਦੀ ਅਤੇ ਸ਼ਹਿਰੀਕਰਨ ਦੇ ਇਸ ਦੌਰ ਵਿੱਚ ਜਦੋਂ ਸ਼ਹਿਰ ਪਿੰਡਾਂ ਨੂੰ ਆਪਣੀ ਬੁੱਕਲ ਵਿੱਚ ਸਮੋਈ ਜਾ ਰਿਹਾ ਹੈ ਤੇ ਇਨਸਾਨ ਡੱਬੀ ਨੁਮਾ ਮਕਾਨਾਂ ਵਿੱਚ ਅੱਧ ਅਸਮਾਨੀ ਲਟਕਿਆਂ ਆਪਣੇ ਧਰਾਤਲ, ਪਿਛੋਕੜ ਤੇ ਸਮਾਜ ਨਾਲੋਂ ਪੂਰੀ ਤਰ੍ਹਾਂ ਕੱਟ ਚੁੱਕਾ ਹੋਵੇ ਅਤੇ ਖਪਤਵਾਦੀ ਸੱਭਿਆਚਾਰ ਨੇ ਉਸ ਨੂੰ ਪੂਰੀ ਤਰ੍ਹਾਂ ਆਪਣੀ ਗ੍ਰਿਫਤ ਵਿੱਚ ਲੈ ਲਿਆ ਹੋਵੇ, ਤਾਂ ਅਜਿਹੇ ਵਿੱਚ ਨਿੱਜ ਦਾ ਸਰਵਪ੍ਰਿਆ ਹੋਣਾ ਲਾਜ਼ਮੀ ਸੱਚਾਈ ਬਣ ਜਾਂਦੀ ਹੈ। ਇਸੇ ਹੀ ਸਥਿਤੀ ਦੇ ਸਮਾਜ ਦੇ ਬੁੱਧੀਜੀਵੀ ਵਰਗ ਦੀ ਤਰਜਮਾਨੀ ਕਰਦੇ ਅਧਿਆਪਕ ਵਰਗ ਨੂੰ ਵੀ ਇੱਕ ਫੈਕਟਰੀ ਦੇ ਮਜ਼ਦੂਰ ਵਿੱਚ ਬਦਲ ਦਿੱਤਾ ਹੈ ਅਤੇ ਹੁਣ ਸਾਨੂੰ ਅਧਿਆਪਕਾਂ ਅਤੇ ਸਮਾਜ ਦੇ ਬੁੱਧੀਜੀਵੀਆਂ ਵਿੱਚ ਸਥਿਤੀਆਂ ਨੂੰ ਬਦਲਣ ਲਈ ਕਿਸੇ ਗੰਭੀਰ ਸੰਘਰਸ਼ ਵੱਲ ਵਧਣ ਦੀ ਕੋਈ ਤਾਂਘ ਦਿਖਾਈ ਨਹੀਂ ਦਿੰਦੀ। ਅਜਿਹੀ ਸਥਿਤੀ ਦੇ ਵਿੱਚ ਹੀ ਪਾਸ਼ ਦਾ ਸ਼ੇਅਰ ਬਹੁਤ ਸੋਹਣੀ ਤਰਜਮਾਨੀ ਕਰਦਾ ਨਜ਼ਰ ਆਉਂਦਾ ਹੈ, ਜਦੋਂ ਪਾਸ਼ ਆਖਦਾ ਹੈ, ਕਿਰਤ ਦੀ ਲੁੱਟ ਸਭ ਤੋਂ ਖਤਰਨਾਕ ਨਹੀਂ ਹੁੰਦੀ, ਪੁਲਿਸ ਦੀ ਕੁੱਟ ਸਭ ਤੋਂ ਖਤਰਨਾਕ ਨਹੀਂ ਹੁੰਦੀ, ਕਪਟ ਦੇ ਸ਼ੋਰ ਵਿੱਚ ਸਹੀ ਹੁੰਦਿਆਂ ਵੀ ਦਬ ਜਾਣਾ ਬੁਰਾ ਤਾਂ ਹੈ ਪਰ ਸਭ ਤੋਂ ਖਤਰਨਾਕ ਨਹੀਂ ਹੁੰਦਾ। ਸਭ ਤੋਂ ਖਤਰਨਾਕ ਹੁੰਦਾ ਹੈ ਮੁਰਦਾ ਸ਼ਾਂਤੀ ਨਾਲ ਭਰ ਜਾਣਾ, ਨਾ ਹੋਣਾ ਤੜਫ ਦਾ, ਸਭ ਕੁਝ ਸਹਿਣ ਕਰ ਜਾਣਾ। ਘਰਾਂ ਤੋਂ ਨਿਕਲਣਾ ਕੰਮ ਤੇ ਤੇ ਕੰਮ ਤੋਂ ਘਰ ਜਾਣਾ ਸਭ ਤੋਂ ਖਤਰਨਾਕ ਹੁੰਦਾ ਹੈ ਸਾਡੇ ਸੁਪਨਿਆਂ ਦਾ ਮਰ ਜਾਣਾ। ਸੋ ਦੋਸਤੋ, ਇਹਨਾਂ ਸਭ ਦੁਸ਼ਵਾਰੀਆਂ ਦੇ ਸਨਮੁਖ ਵੀ ਸਾਨੂੰ ਲੋੜ ਹੈ ਰੰਧਾਵਾ ਸਾਹਿਬ ਵੱਲੋਂ ਸਿਰਜੇ ਇਸ ਅਧਿਆਪਕ ਮੰਚ ਰੂਪੀ ਲਾਏ ਬੂਟੇ ਨੂੰ ਅਸੀਂ ਆਪਣੇ ਯਤਨਾਂ ਰਾਹੀਂ ਵੱਡਾ ਕਰੀਏ ਅਤੇ ਆਪਣੇ ਸਾਂਝੇ ਯਤਨਾਂ ਅਤੇ ਵਿਚਾਰਾਂ ਰਾਹੀਂ ਇਸ ਨੂੰ ਫਲ ਦੇਣ ਦੇ ਕਾਬਿਲ ਬਣਾਈਏ, ਤਾਂ ਜੋ ਆਉਣ ਵਾਲੀਆਂ ਨਸਲਾਂ ਦੇ ਸੁਨੇਹੇ ਘਰ ਜਾਣਾ ਸਭ ਤੋਂ ਖਤਰਨਾਕ ਹੁੰਦਾ ਹੈ, ਸਾਡੇ ਸੁਪਨਿਆਂ ਦਾ ਮਰ ਜਾਣਾ। ਸੋ ਦੋਸਤੋ, ਇਹਨਾਂ ਸਭ ਦੁਸ਼ਵਾਰੀਆਂ ਦੇ ਸਨਮੁਖ ਵੀ ਸਾਨੂੰ ਲੋੜ ਹੈ ਰੰਧਾਵਾ ਸਾਹਿਬ ਵੱਲੋਂ ਸਿਰਜੇ ਇਸ ਅਧਿਆਪਕ ਮੰਚ ਰੂਪੀ ਲਾਏ ਬੂਟੇ ਨੂੰ ਅਸੀਂ ਆਪਣੇ ਯਤਨਾਂ ਰਾਹੀਂ ਵੱਡਾ ਕਰੀਏ ਅਤੇ ਆਪਣੇ ਸਾਂਝੇ ਯਤਨਾਂ ਅਤੇ ਵਿਚਾਰਾਂ ਰਾਹੀਂ ਇਸ ਨੂੰ ਫਲ ਦੇਣ ਦੇ ਕਾਬਿਲ ਬਣਾਈਏ, ਤਾਂ ਜੋ ਆਉਣ ਵਾਲੀਆਂ ਨਸਲਾਂ ਦੇ ਸੁਨੇਹੇ ਅਤੇ ਸੁਨਹਿਰੇ ਭਵਿੱਖ ਲਈ ਯਤਨ ਕੀਤੇ ਜਾ ਸਕਣ। ਆਓ ਰਲ ਕੇ ਪੰਜਾਬੀ ਭਾਸ਼ਾ ਦੇ ਵਿਕਾਸ, ਵਿਸਥਾਰ ਅਤੇ ਪ੍ਰਸਾਰ ਲਈ ਸਰਕਾਰਾਂ ਅਤੇ ਜ਼ਿੰਮੇਵਾਰਾਂ ਦੇ ਉੱਪਰ ਕੁਝ ਦਬਾਅ ਬਣਾਈਏ, ਤਾਂ ਜੋ ਅਸੀਂ ਭਾਸ਼ਾ ਨੂੰ ਰੁਜ਼ਗਾਰ ਸਿਰਜਣ ਦੇ ਯੋਗ ਬਣਾ ਕੇ ਨੌਜਵਾਨਾਂ ਨੂੰ ਮੁੜ ਭਾਸ਼ਾ ਵੱਲ ਮੋੜ ਸਕੀਏ ਅਤੇ ਉਸ ਨੂੰ ਅੰਤਰਰਾਸ਼ਟਰੀ ਭਾਸ਼ਾਵਾਂ ਦੇ ਟਾਕਰੇ ਵਿੱਚ ਖੜ੍ਹਾ ਕਰਨ ਲਈ ਕੁਝ ਉਪਰਾਲੇ ਕਰ ਸਕੀਏ। ਤੁਹਾਡੇ ਸਾਰਿਆਂ ਤੋਂ ਸਹਿਯੋਗ ਅਤੇ ਸੁਝਾਵਾਂ ਦੀ ਵਡੇਰੀ ਆਸ ਰੱਖਦਾ ਹਾਂ ਕਿ ਕਿਸ ਤਰ੍ਹਾਂ ਅਸੀਂ ਇਸ ਬੂਟੇ ਨੂੰ ਬਿਰਖ ਵਿੱਚ ਤਬਦੀਲ ਕਰੀਏ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਇਸ ਦੀ ਨਿੱਘੀ ਛਾਂ ਮਾਣ ਸਕਣ। ਇਸੇ ਆਸ ਨਾਲ ਜਿੱਥੇ ਮੈਂ ਪ੍ਰੋਫੈਸਰ ਰੰਧਾਵਾ ਨੂੰ ਇਹ ਮੰਚ ਸਿਰਜਣ ਲਈ ਵਧਾਈ ਦਿੰਦਾ ਹਾਂ, ਉੱਥੇ ਹੀ ਤੁਹਾਡੇ ਸਾਰੇ ਅਧਿਆਪਕ ਸਾਥੀਆਂ ਤੋਂ ਆਸ ਕਰਦਾ ਹਾਂ ਕਿ ਤੁਸੀਂ ਆਪਣੇ ਵਿਚਾਰਾਂ ਰਾਹੀਂ ਅਤੇ ਯਤਨਾਂ ਰਾਹੀਂ ਇਸ ਮੰਚ ਨੂੰ ਇਸ ਮੁਹਿੰਮ ਵਿੱਚ ਬਦਲ ਦਈਏ ਕਿ ਅਸੀਂ ਪੰਜਾਬੀ ਭਾਸ਼ਾ ਦੇ ਗੁਆਚ ਚੁੱਕੇ ਉਸ ਰੁਤਬੇ ਨੂੰ ਦੁਬਾਰਾ ਹਾਸਲ ਕਰ ਸਕੀਏ ਔਰ ਪੰਜਾਬੀ ਨੂੰ ਰੁਜ਼ਗਾਰ ਸਿਰਜਣ ਦੀ ਭਾਸ਼ਾ ਬਣਾ ਕੇ ਅਸੀਂ ਅੰਤਰਰਾਸ਼ਟਰੀ ਵਿਸ਼ਵੀਕਰਨ ਦੇ ਯੁੱਗ ਵਿੱਚ ਪੰਜਾਬ ਨੂੰ ਇੱਕ ਸੁਨਹਿਰੀ ਭਵਿੱਖ ਦੇ ਸਕੀਏ। ਇੰਨਾ ਕੁਛ ਆਖਦਾ ਆਪ ਸਭ ਦਾ ਧੰਨਵਾਦੀ ਹਾਂ। ਸਤਿ ਸ਼੍ਰੀ ਅਕਾਲ।